ਪੰਜਾਬੀਓ, ਇਸ ਵੇਲੇ ਤੁਹਾਡਾ ਇੱਕ ਇਮਤਿਹਾਨ ਹੈ। ਕੁਦਰਤੀ ਕਰੋਪੀ, ਉਹਦੇ 'ਚ ਸਾਡਾ ਪੰਜਾਬ ਦਾ ਬਹੁਤ ਵੱਡਾ ਹਿੱਸਾ ਹੜ੍ਹਾਂ ਦੇ ਵਿੱਚ ਡੁੱਬ ਗਿਆ। ਬਹੁਤ ਵੱਡਾ ਨੁਕਸਾਨ ਹੋਇਆ, ਜਾਨੀ ਨੁਕਸਾਨ ਵੀ ਹੋਇਆ, ਮਾਲੀ ਨੁਕਸਾਨ ਵੀ ਬਹੁਤ ਹੋਇਆ। ਔਰ ਮੈਂ ਤੁਹਾਡੇ ਜਜ਼ਬੇ ਨੂੰ ਇਸ ਕਰਕੇ ਵੀ ਸਲਾਮ ਕਰਦਾ, ਜਿਸ ਤਰ੍ਹਾਂ ਤੁਸੀਂ ਇਸ ਨੂੰ ਗੰਭੀਰਤਾ ਨਾਲ ਲਿਆ ਔਰ ਹਰ ਪਿੰਡ 'ਚੋਂ, ਹਰ ਜਿੱਥੇ ਵੀ ਪੰਜਾਬੀ ਬੈਠਾ ਦੁਨੀਆ ਭਰ 'ਚੋਂ, ਤੁਸੀਂ ਆਪਣੇ ਭਾਈਚਾਰੇ ਦੀ ਮਦਦ ਲਈ ਇੱਕ ਧਿਰ ਬਣ ਕੇ ਖੜ੍ਹੇ ਹੋ ਗਏ ਹੋ। ਇਹਦੇ ਲਈ ਤੁਹਾਡਾ ਸਾਰਿਆਂ ਦਾ, ਤੁਹਾਨੂੰ ਸਾਰਿਆਂ ਨੂੰ ਸਲੂਟ ਕਰਨਾ ਬਣਦਾ ਹੈ। ਪਰ ਇੱਕ ਬੇਨਤੀ ਹੋਰ ਕਰਨੀ ਹੈ। ਬਹੁਤ ਇਸ ਵੇਲੇ ਸਥਿਤੀ ਐਸੀ ਹੈ ਵੀ ਰੋਜ਼ ਆਪ ਮੁਹਾਰੇ ਪੰਜਾਬੀ ਆਪਣੇ ਸੁਭਾਅ ਮੁਤਾਬਕ ਰਾਸ਼ਨ ਇਕੱਠਾ ਕਰਕੇ ਟਰਾਲੀਆਂ ਦੇ ਟਰਾਲੀਆਂ ਭਰੀਆਂ ਭਰ ਕੇ ਲੈ ਕੇ ਜਾ ਰਹੇ ਨੇ। ਪਰ ਹਰ ਸਮਾਜ ਵਿੱਚ ਕੁਝ ਅੱਛੇ ਲੋਕ ਵੀ ਹੁੰਦੇ ਨੇ, ਬੁਰੇ ਵੀ ਹੁੰਦੇ ਨੇ। ਅੱਜ ਹੋ ਇਹ ਰਿਹਾ ਵੀ ਜਦੋਂ ਟਰਾਲੀਆਂ ਲੈ ਕੇ ਜਾਂਦੇ ਨੇ, ਜਿਹੜੇ ਅਸਲੀ ਪੀੜਤ ਲੋਕ ਨੇ ਉਹ ਤਾਂ ਹਾਲੇ ਵੀ ਪਾਣੀ 'ਚ ਡੁੱਬੇ ਹੋਏ ਨੇ ਜਾਂ ਉਹ ਕੈਂਪਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਉਹਨਾਂ ਤੱਕ ਤੁਹਾਡੀ ਮਦਦ ਨਹੀਂ ਪਹੁੰਚ ਰਹੀ। ਰਸਤੇ 'ਚ ਬੈਠੇ ਲੋਕ ਉਹ ਕਿਸੇ ਨਾ ਕਿਸੇ ਤਰੀਕੇ ਤੁਹਾਡੇ ਕੋਲੋਂ ਟਰਾਲੀਆਂ ਤੁਹਾਡੀ ਖਾਲੀ ਕਰਵਾ ਲੈਂਦੇ ਨੇ ਅਤੇ ਬਹੁਤ ਸਾਰੇ ਲੋਕਾਂ ਨੇ ਤਾਂ ਇਤਲਾਹ ਵੀ ਆਉਂਦੀ ਹੈ ਛੇ ਛੇ ਮਹੀਨੇ ਦਾ ਰਾਸ਼ਨ ਆਪਣੇ ਘਰਾਂ ਵਿੱਚ ਜਮ੍ਹਾਂ ਕਰ ਲਿਆ। ਕਿਰਪਾ ਕਰੋ, ਫਿਲਹਾਲ ਰਾਸ਼ਨ ਲਿਜਾਣਾ ਬੰਦ ਕਰੋ, ਲੰਗਰ ਜ਼ਰੂਰ ਲੈ ਕੇ ਜਾਓ, ਲੰਗਰ ਦੀ ਲੋੜ ਹੈ, ਉਹ ਵੀ ਇੱਕ ਲਿਮਿਟ ਵਿੱਚ। ਔਰ ਉਸ ਤੋਂ ਬਾਅਦ ਲੋੜ ਤਾਂ ਉਦੋਂ ਪੈਣੀ ਹੈ ਜਦੋਂ ਪਾਣੀ ਉਤਰਿਆ। ਉਸ ਵੇਲੇ ਉਹਨਾਂ ਭਰਾਵਾਂ ਨੇ ਦੇਖ ਕੇ ਆਪਣਾ ਨੁਕਸਾਨ, ਉਦੋਂ ਇੱਕ ਵੱਡਾ ਸ਼ੌਕ ਇੱਕ ਲੱਗਣਾ ਉਹਨਾਂ ਨੂੰ, ਔਰ ਉਸ ਵੇਲੇ ਅਸੀਂ ਜੇ ਉਹਨਾਂ ਨੂੰ ਸੰਭਾਲ ਗਏ ਤਾਂ ਇਹ ਸਭ ਤੋਂ ਵੱਡੀ ਪ੍ਰਾਪਤੀ ਹੋਏਗੀ ਪੰਜਾਬੀਆਂ ਦੀ। ਪੰਜਾਬੀ ਕਦੇ ਕਿਸੇ ਗੱਲੋਂ ਕਿਸੇ ਤੋਂ ਪਿੱਛੇ ਨਹੀਂ ਹਟੇ। ਅੱਜ ਫੇਰ ਤੁਸੀਂ ਮਿਸਾਲ ਪੈਦਾ ਕਰ ਦਿੱਤੀ ਦੁਨੀਆ ਦੇ ਵਿੱਚ ਵੀ ਪੰਜਾਬੀ ਆਪਣੇ ਭਾਈਚਾਰੇ ਲਈ ਵੀ ਕਿਵੇਂ ਧਿਰ ਬਣ ਕੇ ਖੜ੍ਹ ਜਾਂਦੇ ਹੈ। ਫਿਰ ਉਹਨਾਂ ਨੂੰ ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੇ ਟਰੈਕਟਰ ਮਸ਼ੀਨਰੀ ਸਾਰੀ ਰੁੜ ਗਈ, ਉਹਨਾਂ ਦੇ ਘਰਾਂ ਦਾ ਸਾਰਾ ਸਮਾਨ ਰੁੜ ਗਿਆ, ਉਹਨਾਂ ਦੇ ਖੇਤਾਂ ਦੇ ਵਿੱਚ ਪੰਜ ਪੰਜ ਫੁੱਟ ਤੱਕ ਜਿਹੜੀ ਹੇਠਾਂ ਗਾਰ ਹੈ ਉਹ ਜੰਮ ਗਈ। ਉਹ ਹੁਣ ਖੇਤੀ ਏਡੀ ਸੌਖੀ ਹੋਣੀ ਨਹੀਂ। ਜਦੋਂ ਪਾਣੀ ਉਤਰਿਆ ਉਹਦੇ ਬਾਅਦ ਉਹਨੂੰ ਗਾਰ ਨੂੰ ਹਟਾਉਣ ਵਾਸਤੇ, ਜ਼ਮੀਨ ਨੂੰ ਵਾਹੀਯੋਗ ਬਣਾਉਣ ਵਾਸਤੇ ਡੀਜ਼ਲ ਵੱਡੀ ਪੱਧਰ 'ਤੇ ਚਾਹੀਦਾ, ਟਰੈਕਟਰ ਚਾਹੀਦੇ ਨੇ, ਉਦੋਂ ਤੁਹਾਡੀ ਲੋੜ ਪਏਗੀ। ਉਸ ਤੋਂ ਬਾਅਦ ਕਣਕ ਬੀਜਣੀ ਹੈ ਜਾਂ ਹੋਰ ਜੋ ਕਿਸੇ ਨੇ ਜੋ ਵੀ ਫਸਲ ਬੀਜਣੀ ਹੈ, ਉਹਦੇ ਲਈ ਉਹਦਾ ਬੀਜ ਦੇਣ ਦੀ ਲੋੜ ਹੋਏਗੀ, ਖਾਦਾਂ ਦੀ ਲੋੜ ਹੋਏਗੀ, ਉਦੋਂ ਫਿਰ ਤੁਹਾਡੀ ਲੋੜ ਪਏਗੀ। ਇਹ ਅੱਜ ਅੱਜ ਮੁੱਕਣ ਵਾਲਾ ਕੰਮ ਨਹੀਂ, ਇਹ ਆਉਣ ਵਾਲੇ ਛੇ ਮਹੀਨੇ ਇਸ ਇਸ ਜਿਹੜੀ ਪ੍ਰਕਿਰਿਆ ਇਹਨੇ ਚੱਲਦੇ ਰਹਿਣਾ। ਤਾਂ ਮੇਰੀ ਬੇਨਤੀ ਹੈ ਵੀ ਉਹ ਲੰਬ ਲੰਬੇ ਦਮ ਨਾਲ ਚੱਲਣਾ। ਹਾਲੇ ਰਾਸ਼ਨ ਵਗੈਰਾ ਲੈ ਕੇ ਨਾ ਜਾਓ, ਸਿਰਫ ਲੰਗਰ ਲੈ ਕੇ ਜਾਓ। ਬਾਕੀ ਦਾ ਲੰਬੇ ਸਮੇਂ ਲਈ ਪਲਾਨ ਕਰਕੇ ਬੈਠੋ। ਜਿਹੜੀ ਮਦਦ ਸਾਡੇ ਭਾਈਚਾਰੇ ਨੂੰ ਲੋੜ ਹੋਏਗੀ ਉਹ ਸਾਰੇ ਰਲ ਮਿਲ ਕੇ ਆਪਾਂ ਉਹਨਾਂ ਦੀ ਮਦਦ ਕਰਾਂਗੇ। ਉਹਨਾਂ ਨੂੰ ਪੈਰਾਂ 'ਤੇ ਪੈਰਾਂ 'ਤੇ ਖੜ੍ਹੇ ਕਰਨ ਤੱਕ ਸਾਡੀ ਜ਼ਿੰਮੇਵਾਰੀ ਹੈ। ਮੈਂ ਉਮੀਦ ਕਰਦਾ ਮੇਰੀ ਇਹ ਅਪੀਲ ਤੁਸੀਂ ਕਬੂਲ ਕਰੋਗੇ। ਬਹੁਤ ਹੀ ਰਾਸ਼ਨ ਦੀਆਂ ਟਰਾਲੀਆਂ ਭਰ ਕੇ ਲਿਜਾਣਾ ਇਸ ਵੇਲੇ ਉਹਨਾਂ ਨੂੰ ਕੁਛ ਨਹੀਂ ਮਿਲ ਰਿਹਾ ਜਿਨ੍ਹਾਂ ਦਾ ਨੁਕਸਾਨ ਹੋਇਆ, ਹੋਰ ਹੀ ਲੋਕ ਲਿਜਾ ਰਹੇ ਨੇ। ਉਹਨਾਂ ਨੂੰ ਵੀ ਵਾਹਿਗੁਰੂ ਸੁਮੱਤ ਬਖਸ਼ੇ ਵੀ ਉਹ ਖਿਆਲ ਕਰਨ ਵੀ ਅੱਜ ਪੰਜਾਬ ਸਾਰਾ ਇੱਕ ਵੱਡੇ ਸੰਕਟ 'ਚ ਹੈ, ਉਹ ਇਸ ਸੰਕਟ ਦਾ ਲਾਭ ਨਾ ਉਠਾਉਣ। ਆਓ ਸਾਰੇ ਰਲ ਰਲ ਮਿਲ ਕੇ, ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ, ਦਿੱਲੀ ਵਾਲੇ ਤੋਂ ਕੋਈ ਆਸ ਨਹੀਂ। ਦਿੱਲੀ ਵਾਲੇ ਹਾਲੇ ਟੀਮਾਂ ਹੀ ਭੇਜ ਰਹੇ ਨੇ। ਜਿਹੜੀਆਂ ਸੂਬਿਆਂ ਵਿੱਚ ਉਹਨਾਂ ਦੀਆਂ ਸਰਕਾਰਾਂ ਨੇ ਉੱਥੇ ਬਿਨਾਂ ਕੁਝ ਦੇਖੇ ਉਹਨਾਂ ਨੇ ਪੈਕੇਜ ਅਰਬਾਂ ਰੁਪਈਏ ਦੇ ਭੇਜ ਦਿੱਤੇ। ਪੰਜਾਬ ਜਿਹੜਾ ਦੇਸ਼ ਦਾ ਅੰਨ ਭੰਡਾਰ ਹੈ, ਜਿਹੜਾ ਛਿਆਲੀ ਪਰਸੈਂਟ ਕੇਂਦਰੀ ਅੰਨ ਭੰਡਾਰ ਵਿੱਚ ਕੰਟਰੀਬਿਊਟ ਕਰਦਾ ਹੈ, ਉਹਦੇ ਲਈ ਹਾਲੇ ਤੱਕ ਕੋਈ ਪੈਕੇਜ ਨਹੀਂ, ਹਾਲੇ ਸਿਰਫ ਅਸੈਸਮੈਂਟ ਹੋ ਰਹੀ ਹੈ। ਦਿੱਲੀ ਦੀਆਂ ਟੀਮਾਂ ਅਸੈਸਮੈਂਟ ਕਰ ਰਹੀਆਂ। ਹੁਣ ਖੇਤੀ ਮੰਤਰੀ ਗੇੜਾ ਮਾਰ ਗਿਆ, ਦੋ ਚਾਰ ਦਿਨਾਂ ਵਿੱਚ ਪ੍ਰਧਾਨ ਮੰਤਰੀ ਗੇੜਾ ਮਾਰ ਜਾਊ। ਇਹ ਇੱਕ ਓਪਰੀ ਇੱਕ ਹਮਦਰਦੀ ਦਿਖਾਉਣ ਦਾ ਤਰੀਕਾ ਹੈ। ਦੇਣ ਲੈਣ ਨੂੰ ਕੁਝ ਨਹੀਂ, ਜਦੋਂ ਤੱਕ ਕੋਈ ਪੱਲੇ ਨਹੀਂ ਪਾਉਂਦੇ ਉਦੋਂ ਤੱਕ ਆਪਾਂ ਖਹਿੜਾ ਨਹੀਂ ਛੱਡਣਾ। ਆਪਾਂ ਨੇ ਇਹਦੀ ਜਾਂਚ ਵੀ ਕਰਵਾਉਣੀ ਹੈ, ਇਹ ਮੈਨ ਮੇਡ ਹੈ। ਇਹ ਇਹਦੀ ਹਾਈ ਕੋਰਟ ਦੇ ਸਿਟਿੰਗ ਜੱਜ ਕੋਲੋਂ ਜੁਡੀਸ਼ੀਅਲ ਜਾਂਚ ਕਰਾਉਣੀ ਹੈ, ਪਾਣੀ ਕਿਵੇਂ ਡੈਮ ਭਰੇ, ਕਿਵੇਂ ਉਹਦੇ 'ਚ ਛੱਡਿਆ, ਕੀ ਉਹ ਜਿਹੜਾ ਸੀ ਪ੍ਰੋਸੀਜਰ ਦੇ ਅੰਦਰ ਸੀ ਕਿ ਪੰਜਾਬ ਦੇ ਲੋਕਾਂ ਨੂੰ ਡੋਬਣ ਲਈ ਸੀ। ਇਹਦੇ ਲਈ ਹਾਲੇ ਜਾਂਚ ਵੀ ਕਰਾਉਣੀ ਹੈ। ਤਕੜੇ ਰਹੋ, ਪਰ ਮੇਰੀ ਅਪੀਲ ਨੂੰ ਮੰਨੋ, ਹਾਲੇ ਰਾਸ਼ਨ ਉੱਥੇ ਹੋਰ ਲੈ ਕੇ ਨਾ ਜਾਓ। ਇਹ ਆਪਾਂ ਦੇਵਾਂਗੇ ਜਦੋਂ ਪਾਣੀ ਉਤਰ ਗਿਆ ਉਹਨਾਂ ਭਰਾਵਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।